ਦੇਖਿਓ ਕਿਤੇ ਛੱਡ ਨਾ ਜਾਇਓ। ਇਹੀ ਬੇਨਤੀਆਂ ਕਰੋ ਬਾਬਾ ਜੀ ਦੇ ਚਰਨਾਂ 'ਚ। ਮਹਾਪੁਰਸ਼ੋ, ਜੇ ਤੁਹਾਡੇ ਚਰਨਾਂ ਨਾਲ ਲਾਈਆਂ, ਤੁਸੀਂ ਕਿਰਪਾ ਕਰ ਦਿਓ, ਨਿਭਾ ਦਿਓ ਸਾਡੀਆਂ। ਕਿਵੇਂ? ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ
ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ।
ਸੁਣਿਆ ਮੈਂ ਤੁਹਾਡੇ ਦਰ ਦੀ, ਸੁਣਿਆ ਮੈਂ ਤੁਹਾਡੇ ਦਰ ਦੀ, ਉਹ ਚੱਲਦੀ ਦਰਗਾਹ 'ਚ। ਸੁਣਿਆ ਮੈਂ ਤੁਹਾਡੇ ਦਰ ਦੀ, ਚੱਲਦੀ ਦਰਗਾਹ 'ਚ। ਸੁਣਿਆ ਮੈਂ ਤੁਹਾਡੇ ਦਰ ਦੀ,
ਚੱਲਦੀ ਦਰਗਾਹ 'ਚ। ਸੁਣਿਆ ਮੈਂ ਤੁਹਾਡੇ ਦਰ ਦੀ, ਚੱਲਦੀ ਦਰਗਾਹ 'ਚ। ਸੁਣਿਆ ਮੈਂ ਤੁਹਾਡੇ ਦਰ ਦੀ, ਚੱਲਦੀ ਦਰਗਾਹ 'ਚ। ਸੁਣਿਆ ਮੈਂ ਤੁਹਾਡੇ ਦਰ ਦੀ, ਚੱਲਦੀ ਦਰਗਾਹ 'ਚ। ਸੁਣਿਆ ਮੈਂ ਤੁਹਾਡੇ ਦਰ ਦੀ।
ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ
ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ।
ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹੀ ਬੇਨਤੀਆਂ ਮਹਾਂਪੁਰਸ਼ਾਂ ਦੇ ਚਰਨਾਂ 'ਚ। ਸਤਿਕਾਰਯੋਗ ਭੈਣ ਬੀਬਾ ਕੁਲਵਿੰਦਰ ਕੌਰ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਹਾਂਪੁਰਸ਼ਾਂ ਦੀ ਸੇਵਾ ਕੀਤੀ, ਤਨਦੇਹੀ ਨਾਲ ਬੜੀ ਭਾਵਨਾ ਨਾਲ ਉਹਨਾਂ ਨੇ ਸੇਵਾਵਾਂ ਕੀਤੀਆਂ, ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਬਲ ਉਦਮ ਬਖਸ਼ਣ। ਸਾਰੀਆਂ ਸੰਗਤਾਂ ਇਹ ਅਰਦਾਸ ਕਰਿਆ ਕਰੋ, ਦੇਹ ਅਰੋਗਤਾ, ਤੰਦਰੁਸਤੀਆਂ, ਚੜ੍ਹਦੀ ਕਲਾ ਉਹਨਾਂ ਦੀ, ਉਹ ਚੜ੍ਹਦੀ ਕਲਾ 'ਚ ਰਹਿ ਕੇ ਤੁਹਾਡੇ ਸਾਰਿਆਂ ਦੇ ਵਿਚਕਾਰ ਮਹਾਂਪੁਰਸ਼ਾਂ ਵਾਲਾ ਪਿਆਰ ਸਾਰੀਆਂ ਸੰਗਤਾਂ ਨੂੰ ਬਖਸ਼ਦੇ ਰਹਿਣ। ਬਸ ਇਹੀ ਬੇਨਤੀਆਂ। ਸਾਧ ਸੰਗਤ ਜੀ, ਉਹ ਧੰਨ ਸੀ ਮਹਾਂਪੁਰਸ਼, ਬੰਦਗੀ ਦਾ ਹੋਕਾ ਦੇ ਗਏ, ਸਿਮਰਨ ਦਾ ਔਖਾ ਹੋਕਾ ਦੇ ਗਏ। ਸਾਧ ਸੰਗਤ, ਜਿਹਨੂੰ ਨਾਮ ਬਾਣੀ ਬੰਦਗੀ, ਜਿਹਨੂੰ ਨਾਮ ਦੀ ਲੋਰ ਚੜ੍ਹ ਜੇ, ਜਿਹਨੂੰ ਬੰਦਗੀ ਦੀ ਲੋਰ ਚੜ੍ਹ ਜੇ, ਜਿਹਨੂੰ ਸਿਮਰਨ ਦੀ ਲੋਰ ਚੜ੍ਹ ਜੇ। ਸਾਧ ਸੰਗਤ, ਉਹਨਾਂ ਬਾਬਤ ਇੱਕ ਧਾਰਨਾ ਬੋਲੀ ਸੀ ਮੈਂ। ਇਹਨਾਂ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ। ਨਾ ਕੋਈ ਅਮੀਰੀਆਂ ਪਾਉਂਦੀਆਂ ਐ, ਨਾ ਕੋਈ ਪਦਾਰਥ ਪਾਉਂਦੇ ਨੇ। ਕੌਣ ਸਮਝ ਸਕਦਾ ਐਸੇ ਮਹਾਂਪੁਰਸ਼ਾਂ ਨੂੰ? ਇਹਨਾਂ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ, ਉਹ ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ। ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ।
ਇਹਨਾਂ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ, ਉਹ ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ। ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ। ਇਹਨਾਂ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ, ਇਹਨਾਂ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ। ਉਹ ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ। ਉਹ ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ।
ਉਹ ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ। ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ।
ਉਹ ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ। ਦੁਨੀਆ ਕਿੱਥੋਂ ਸਮਝੇ ਰੰਗ ਫਕੀਰੀ ਦੇ। ਉਹ ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ। ਦੁਨੀਆ ਕਿੱਥੋਂ ਸਮਝੇ, ਸਮਝੇ ਰੰਗ ਫਕੀਰੀ ਦੇ।
ਆਓ ਸਾਧ ਸੰਗਤ ਜੀ, ਬਹੁਤ ਬਹੁਤ ਸਾਰੀ ਸੰਗਤ ਦਾ, ਸਾਰੇ ਗੁਰਮੁਖਾਂ ਦਾ ਧੰਨਵਾਦ।